ਮਾਫੀ ਇਸ ਗੱਲ ਦੀ ਵੀ ਤੁਹਾਨੂੰ ਤਕਲੀਫ ਦਿੱਤੀ, ਅੱਜ ਫੈਸਟੀਵਲ ਦਾ ਸੀਜ਼ਨ ਸੀਗਾ ਤੇ ਪਰ ਜਿਹੜਾ ਜਿਸ ਮਸਲੇ ਤੇ ਅਸੀਂ ਆਪਾਂ ਪ੍ਰੈਸ ਕਾਨਫਰੰਸ ਕਰਨੀ ਸੀ, ਬੜਾ ਜ਼ਰੂਰੀ ਸੀ, ਬੜਾ ਅਹਿਮ ਸੀਗਾ। ਤਾਂ ਮੇਰੇ ਇਸ ਪ੍ਰੈਸ ਕਾਨਫਰੰਸ ਦੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਗੁਰਵਿੰਦਰ ਸਿੰਘ ਪਾਵਲਾ ਜੀ, ਸਾਡੇ ਸ਼ਾਮ ਚੌਰਾਸੀ ਹਲਕੇ ਤੋਂ ਐਸਸੀ ਵਿੰਗ ਦੇ ਪ੍ਰਧਾਨ ਮੈਡਮ ਜਯਾਵੰਤੀ ਜੀ, ਸਾਡੇ ਤਰਸੇਮ ਜੀ, ਹੈਪੀ ਜੀ। ਤੇ ਜਦੋਂ ਦਾ ਇਹ ਹਫਤਾ ਸ਼ੁਰੂ ਹੋਇਆ, ਜੇ ਅਸੀਂ ਗੱਲ ਕਰੀਏ ਆਪਾਂ ਸਭ ਤੋਂ ਪਹਿਲਾਂ ਛੇ ਅਕਤੂਬਰ ਦੀ, ਸੋਮਵਾਰ ਦਾ ਦਿਨ, ਤੇ ਦਿੱਲੀ ਵਿੱਚ ਆਨਰੇਬਲ ਸੁਪਰੀਮ ਕੋਰਟ ਵਿੱਚ ਸਾਡੇ Honourable Chief Justice of India ਜੀ, ਜਿਹੜੇ ਕਿ ਗਵਈ ਸਾਹਿਬ, ਬੀ ਆਰ ਗਵਈ ਸਾਹਿਬ, ਜੋ ਹਾਦਸਾ ਹੋਇਆ ਉਹ ਅਸੀਂ ਸਾਰੇ ਜਾਣੂ। ਇੱਕ ਮੈਂ ਕਹੂੰਗਾ ਕਿ ਉਹ ਪਹਿਲੇ Buddhist Chief Justice of India ਬਣੇ ਤੇ ਦੂਜੀ ਜਿਹੜੀ ਸਭ ਤੋਂ ਵੱਡੀ ਅਦਾਲਤ ਭਾਰਤ ਦੇਸ਼ ਦੀ ਹੈਗੀ ਹੈ Supreme Court of India, Honourable Supreme Court of India, ਉਹਦੇ ਦੂਜੇ ਦਲਿਤ ਚੀਫ ਜਸਟਿਸ ਆਫ ਇੰਡੀਆ ਬਣੇ। ਪਰ ਜਿਸ ਤਰ੍ਹਾਂ ਉਹਨਾਂ ਨਾਲ ਵਿਹਾਰ ਕੀਤਾ ਗਿਆ, ਉਹਨਾਂ ਨਾਲ ਚਲਦੀ ਕੋਰਟ ਵਿੱਚ ਜਦੋਂ ਕੇਸ ਦੀ ਸੁਣਵਾਈ ਕਰ ਰਹੇ ਸੀਗੇ, ਤੇ ਮੈਂ ਸਭ ਤੋਂ ਪਹਿਲਾਂ ਅਸੀਂ ਆਪਣੇ ਵੱਲੋਂ, ਆਪਣੇ ਸਮਾਜ ਵੱਲੋਂ, ਆਪਣੀ ਪਾਰਟੀ, ਆਪਣੀ ਸਰਕਾਰ ਵੱਲੋਂ ਉਹਦੀ ਸਖਤ ਅੱਖਰਾਂ 'ਚ ਅਸੀਂ ਨਿੰਦਾ ਕਰਦੇ ਹੈਗੇ, ਕਿਉਂਕਿ ਇਹੋ ਜਿਹੇ ਪੜ੍ਹੇ ਲਿਖੇ, ਜੇ ਅਸੀਂ ਗੱਲ ਕਰੀਏ ਆਪਾਂ ਪੂਰੇ ਦੇਸ਼ ਵਿੱਚ ਜੇ ਆਰਡਰ ਆਫ ਜਿਹੜਾ ਹੁੰਦਾ ਮੈਰਿਟ ਹੁੰਦਾ, ਪ੍ਰੈਜ਼ੀਡੈਂਟ ਆਉਂਦੇ, ਫਿਰ ਵਾਈਸ ਪ੍ਰੈਜ਼ੀਡੈਂਟ ਆਉਂਦੇ, ਫਿਰ ਸਾਡੇ ਜਿਹੜੇ ਹੁੰਦੇ ਚੀਫ ਜਸਟਿਸ ਆਫ ਇੰਡੀਆ ਆਉਂਦੇ ਹੈਗੇ। ਇਹੋ ਜਿਹੇ ਸ਼ਖਸ ਨਾਲ ਇਹੋ ਜਿਹਾ ਜਿਹੜਾ ਵਤੀਰਾ ਹੋਇਆ, ਮੈਂ ਸਮਝਦਾ ਕਿ ਬੜੀ ਇਹ ਮੰਦਭਾਗੀ ਇਹ ਗੱਲ ਹੈਗੀ ਆ। ਤੇ ਸਾਡੇ ਲਈ ਮੈਂ ਕਹੂੰਗਾ ਕਿ ਇੱਕ ਇਹ ਨੈਸ਼ਨਲ ਸ਼ੇਮ, ਰਾਸ਼ਟਰ ਰਾਸ਼ਟਰ ਲਈ ਪੂਰੇ ਭਾਰਤ ਦੇ ਦੇਸ਼ ਵਿੱਚ ਮੇਰੇ ਖਿਆਲ ਹੈ ਕਿ ਪਹਿਲੀ ਵਾਰੀ ਹੋਇਆ ਕਿ ਚੀਫ ਜਸਟਿਸ ਆਫ ਇੰਡੀਆ ਦੇ ਕਿਸੇ ਨੇ ਆਪਣਾ ਬੂਟ ਖੋਲ੍ਹ ਕੇ ਚਲਦੀ ਹੋਈ ਕੋਰਟ ਵਿੱਚ ਉਹਨਾਂ ਨੇ ਮਾਰਿਆ ਹੋਇਆ, ਤੇ ਇੱਕ ਉਹਨਾਂ ਦਾ ਅਪਮਾਨ ਨਹੀਂ ਹੋਇਆ, ਉਹਨਾਂ ਦੀ ਦਰਿਆਦਿਲੀ ਹੈਗੀ ਕਿ ਉਹਨਾਂ ਨੇ ਕਿਹਾ ਕਿ ਮੈਂ ਇੱਥੇ ਕੋਈ ਟਿੱਪਣੀ ਨਹੀਂ ਕਰਨੀ, ਮੈਂ ਇੱਥੇ ਕੋਈ ਕੋਈ ਕਾਰਵਾਈ ਨਹੀਂ ਕਰਾਉਣੀ, ਪਰ ਅਪਮਾਨ ਸਾਡੇ ਸੰਵਿਧਾਨ ਦਾ ਹੋਇਆ, ਅਪਮਾਨ ਸਾਡੀ ਸਭ ਤੋਂ ਉੱਚੀ ਜਿਹੜੀ ਕੋਰਟ ਹੈਗੀ ਹੈ ਸੁਪਰੀਮ ਕੋਰਟ ਆਫ ਇੰਡੀਆ ਉਹਦਾ ਹੋਇਆ, ਅਪਮਾਨ ਮੈਂ ਕਹੂੰਗਾ ਕਿ ਸਾਡੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ, ਉਹਨਾਂ ਦਾ ਹੋਇਆ, ਉਹਨਾਂ ਦੀ ਸੋਚ ਦਾ ਹੋਇਆ। ਤੇ ਉਸ ਤੋਂ ਅਗਲੇ ਦਿਨ ਹੀ ਜੇ ਅਸੀਂ ਗੱਲ ਕਰੀਏ ਸੱਤ ਅਕਤੂਬਰ, ਸਾਡੇ ਪੜੋਸੀ ਸਟੇਟ ਵਿੱਚ ਹਰਿਆਣਾ ਵਿਖੇ ਇੱਕ ਏਡੀਜੀਪੀ ਰੈਂਕ ਦੇ ਆਫੀਸਰ, ਜਿਹੜੇ ਸਿਟਿੰਗ ਆਫੀਸਰ ਨੇ ਹਰਿਆਣਾ ਗਵਰਨਮੈਂਟ ਵਿੱਚ, ਜਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਜੀਵਨ ਲੀਲਾ ਖਤਮ ਕੀਤੀ, ਤੇ ਜਦੋਂ ਉਸ ਤੋਂ ਬਾਅਦ ਜੋ ਇਨਵੈਸਟੀਗੇਸ਼ਨ ਸ਼ੁਰੂ ਹੋਈ, ਜਿਹੜਾ ਅੱਠ ਨੌ ਵਰਕਿਆਂ ਦਾ ਉਹਨਾਂ ਨੇ ਸੁਸਾਈਡ ਨੋਟ ਪ੍ਰਾਪਤ ਹੋਇਆ ਪੁਲਿਸ ਨੂੰ, ਇਹ ਵੀ ਮੈਂ ਕਹੂੰਗਾ ਕਿ ਇਹ ਬੜੀ ਸ਼ਰਮ ਵਾਲੀ ਗੱਲ ਆ ਸਾਡੇ ਲਈ, ਸਾਡੇ ਪੜ੍ਹੇ ਲਿਖੇ ਸਮਾਜ ਲਈ, ਸਾਡੀ ਸਰਕਾਰਾਂ ਲਈ ਕਿ ਇਹੋ ਜਿਹੇ ਬੰਦੇ ਇਸ ਲੈਵਲ 'ਤੇ ਪਹੁੰਚ ਕੇ, ਜਿਨ੍ਹਾਂ ਨੇ ਸਾਡੀ ਰੱਖਿਆ ਕਰਨੀ ਆ, ਲੋਕਾਂ ਦੀ ਰੱਖਿਆ ਕਰਨੀ ਆ, ਸਮਾਜ ਦੇ ਕਾਨੂੰਨਾਂ ਦੇ, ਦੇਸ਼ ਦੇ ਕਾਨੂੰਨਾਂ ਦੀ ਪਾਲਣਾ ਕਰਨੀ ਆ, ਪਾਲਣਾ ਕਰਵਾਉਣੀ ਆ, ਤੇ ਉਹਨਾਂ ਨਾਲ ਇਹੋ ਜਿਹਾ ਬਿਹੇਵੀਅਰ, ਵਿਤਕਰਾ ਜੇ ਕਹੀਏ, ਜੋ ਉਹਨਾਂ ਨੇ ਲਿਖਿਆ ਸੁਸਾਈਡ ਨੋਟ ਵਿੱਚ ਕਿ ਜਾਤੀਵਾਦ 'ਤੇ ਵਿਤਕਰਾ ਹੋਇਆ, ਜਦੋਂ ਪ੍ਰਮੋਸ਼ਨ ਹੁੰਦੀ ਸੀ ਉਸ ਵੇਲੇ ਵਿਤਕਰਾ ਹੋਇਆ, ਤੇ ਜਦੋਂ ਉਹਨਾਂ ਦੀ ਏਸੀਆਰ ਬਣਦੀ ਸੀ ਉਸ ਵੇਲੇ ਵਿਤਕਰਾ ਹੋ ਵਿਤਕਰਾ ਹੋਇਆ, ਤੇ ਜਦੋਂ ਪੋਸਟਿੰਗ ਵੀ ਹੁੰਦੀ ਸੀ ਕਿਤੇ ਉਹਨਾਂ ਨੂੰ ਕੋਈ ਵਧੀਆ ਜਗ੍ਹਾ 'ਤੇ ਕਿਤੇ ਉਹਨਾਂ ਨੂੰ ਕਿਤੇ ਵੀ ਉਹਨਾਂ ਨੂੰ ਚੰਗੀ ਪੋਸਟਿੰਗ ਨਹੀਂ ਦਿੱਤੀ ਤੇ ਉਹਦੇ ਵੀ ਵਿਤਕਰਾ ਹੋਇਆ। ਤੇ ਇਹ ਵੀ ਸਾਡੇ ਲਈ ਬੜੀ, ਮੈਂ ਕਹੂੰਗਾ ਕਿ ਮਾੜੀ ਗੱਲ ਆ ਕਿ ਅੱਜ ਦੇ ਸਮੇਂ 'ਚ ਵੀ ਸਾਨੂੰ ਇਹੋ ਜਿਹੇ ਜਿਹੜੇ ਹੈਗੇ ਸਾਡੇ ਇੰਸੀਡੈਂਟਸ ਜਿਹੜੇ ਹੈਗੇ ਸਾਡੇ ਸਾਹਮਣੇ ਆ ਰਹੇ ਨੇ, ਤੇ ਪਰਿਵਾਰ ਉਹਨਾਂ ਦਾ ਬੜਾ ਦੁਖੀ ਹੈ। ਤੇ ਜੋ ਮੇਰੇ ਤੱਕ ਨਿਊਜ਼ ਆ ਕਿ ਹਜੇ ਤੱਕ ਸ਼ਾਇਦ ਉਹਨਾਂ ਨੇ ਪੋਸਟਮਾਰਟਮ ਵੀ ਨਹੀਂ ਕਰਵਾਇਆ ਹੈਗਾ, ਤੇ ਉਹਨਾਂ ਦੀ ਮੰਗ ਸੀ ਕਿ ਇਹ 'ਤੇ ਕੋਈ ਨਾ ਕੋਈ ਸਖਤ ਐਕਸ਼ਨ ਕੀਤਾ ਲਿਆ ਜਾਵੇ। ਤੇ ਉਹ ਸੁਸਾਈਡ ਨੋਟ ਵਿੱਚ ਉਹਦੇ ਵਿੱਚ ਤਕਰੀਬਨ ਦਸ ਤੋਂ ਬਾਰਾਂ ਜਿੰਨੇ ਵੀ ਅਫਸਰ ਸੀਗੇ, ਉਹਦੇ ਵਿੱਚ ਕੁਝ ਰਿਟਾਇਰਡ ਅਫਸਰ ਵੀ ਹੈਗੇ, ਕੁਝ ਸਰਵਿੰਗ ਅਫਸਰ ਵੀ ਹੈਗੇ, ਉਹਨਾਂ ਦਾ ਉਹਨਾਂ ਨੇ ਨਾਂ ਲਿਖਿਆ ਹੈਗਾ। ਤੇ ਗੱਲ ਇਹ ਆ ਕਿ ਦਿੱਲੀ 'ਚ ਵੀ ਬੀਜੇਪੀ ਦੀ ਸਰਕਾਰ ਆ, ਹਰਿਆਣੇ 'ਚ ਵੀ ਬੀਜੇਪੀ ਦੀ ਸਰਕਾਰ ਆ ਤੇ ਕੇਂਦਰ ਵਿੱਚ ਵੀ ਬੀਜੇਪੀ ਦੀ ਸਰਕਾਰ ਹੈਗੀ ਆ। ਇੰਸੀਡੈਂਟਸ ਬੜੇ ਮਾੜੇ ਹੋਏ, ਸਾਰੇ ਅਸੀਂ ਨਿੰਦਾ ਕਰਦੇ ਆ, ਬੜੇ ਮੰਦਭਾਗੇ ਹੋਏ, ਪਰ ਉਸ ਤੋਂ ਬਾਅਦ ਜਿਹੜੀ ਸੀਕੁਐਂਸ ਆਫ ਇਵੈਂਟ ਸ਼ੁਰੂ ਹੋਈ ਆ, ਤੁਸੀਂ ਦੇਖ ਸਕਦੇ ਹੋ ਕਿ ਸੋਸ਼ਲ ਮੀਡੀਆ ਤੇ ਗਵਈ ਸਾਹਿਬ ਨੂੰ ਜਿਸ ਤਰ੍ਹਾਂ ਇਸ ਇੰਸੀਡੈਂਸ ਨੂੰ ਟਰੋਲ ਕੀਤਾ ਗਿਆ, ਤੇ ਹਜੇ ਵੀ ਚਲੋ ਗਵਈ ਸਾਹਿਬ ਨੇ ਕਹਿ ਤਾ ਕਿ ਮੈਂ ਕੋਈ ਕਾਰਵਾਈ ਨਹੀਂ ਚਾਹੁੰਦਾ, ਪਰ ਸਰਕਾਰ ਵੱਲੋਂ, ਦਿੱਲੀ ਸਰਕਾਰ ਵੱਲੋਂ ਹਜੇ ਤੱਕ ਉਸ ਸ਼ਖਸ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਸਿਰਫ ਬਾਰ ਐਸੋਸੀਏਸ਼ਨ ਨੇ ਉਹਨਾਂ ਨੂੰ ਆਪਣੀ ਜਿਹੜੀ ਕੋਰਟ ਪ੍ਰੋਸੀਡਿੰਗ ਜਾਂ ਕੋਰਟ 'ਚੋਂ ਉਹਨਾਂ ਨੂੰ ਬੇਦਖਲ ਕਰਤਾ ਹੈਗਾ ਕਿ ਉੱਥੇ ਕੋਈ ਵੀ ਉਹਨਾਂ ਦੀ ਕੋਈ ਐਂਟਰੀ ਜਾਂ ਕੋਈ ਕੇਸ ਲੜਨ ਨਹੀਂ ਨਹੀਂ ਲੜ ਸਕਣਗੇ। ਮੈਂ ਸਮਝਦਾ ਕਿ ਇਹ ਇਹਦੇ ਪਿੱਛੇ ਕਿਤੇ ਨਾ ਕਿਤੇ ਬੀਜੇਪੀ ਦਾ ਹੱਥ ਹੈਗਾ, ਕਿਉਂਕਿ ਜੋ ਜਿਸ ਤਰ੍ਹਾਂ ਉਹ ਸੌਫਟਨੈਸ ਚਾਹੇ ਦਿੱਲੀ ਸਰਕਾਰ ਚਾਹੇ ਹਰਿਆਣਾ ਸਰਕਾਰ ਅਪਣਾ ਰਹੀ ਆ, ਉਹਨਾਂ ਨੂੰ ਇਨਸਾਫ ਤੋਂ ਵਾਂਝਾ ਰੱਖਿਆ ਜਾ ਰਿਹਾ ਹੈਗਾ, ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਜਾਂਦਾ ਦਿੱਤਾ ਜਾ ਰਿਹਾ। ਜੇ ਮੈਂ ਹਰਿਆਣੇ ਦੀ ਗੱਲ ਕਰਾਂ, ਏਡੀਜੀਪੀ ਸਾਹਿਬ ਦੀ, ਜੋ ਸਾਡੇ ਵਿੱਚ ਨਹੀਂ ਰਹੇ, ਇੰਨੇ ਸੀਨੀਅਰ ਪੁਲਿਸ ਅਫਸਰ ਹੋਣ ਦੇ ਬਾਵਜੂਦ ਵੀ ਜੇ ਤੁਸੀਂ ਦੇਖੋਗੇ ਕਿ ਦੋ ਦਿਨ ਬਾਅਦ ਜਾ ਕੇ ਉਹਨਾਂ ਦੀ ਐਫ ਆਈ ਆਰ ਹੋਈ ਹੈ।
ਜੇ ਉਹਨਾਂ ਦਾ ਇਹ ਹਾਲ ਆ ਤੇ ਆਮ ਬੰਦੇ ਦਾ ਕੀ ਹਾਲ ਹੋਊਗਾ? ਸੋ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੰਜਾਬ ਵਿੱਚ, ਪੂਰੇ ਦੇਸ਼ ਵਿੱਚ ਤੇ ਅਸੀਂ ਇਹਨਾਂ ਇੰਸੀਡੈਂਟਸ ਦੀ ਸਖਤ ਨਿੰਦਾ ਕਰਦੇ ਨੇ। ਅੱਜ ਪੂਰੇ ਪੰਜਾਬ ਵਿੱਚ ਹਰੇਕ ਡਿਸਟ੍ਰਿਕਟ ਹੈੱਡਕੁਆਟਰ ਤੇ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਹੁਸ਼ਿਆਰਪੁਰ 'ਚ ਵੀ ਕੀਤੀ ਜਾ ਰਹੀ ਹੈਗੀ ਆ। ਤੇ ਅਸੀਂ ਕਹਿਣਾ ਚਾਹੁੰਦੇ, ਸੰਦੇਸ਼ ਦੇਣਾ ਚਾਹੁੰਦੇ ਹੈਗੇ ਆ ਦਿੱਲੀ ਦੀ ਸਰਕਾਰ ਨੂੰ, ਹਰਿਆਣੇ ਦੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਯੂਨੀਅਨ ਗਵਰਨਮੈਂਟ ਆਫ ਇੰਡੀਆ ਨੂੰ ਕਿ ਇਹੋ ਜਿਹੀ ਪਾਲਿਸੀ ਜਿਹੜੀ ਹੈਗੀ ਹੈ ਵਿਤਕਰੇ ਵਾਲੀ, ਕਾਸਟ ਵਾਲੀ ਪੋਲਿਟਿਕਸ, ਕਮਿਊਨਲਿਜ਼ਮ ਵਾਲੀ ਪੋਲਿਟਿਕਸ, ਡਿਵਾਈਡ ਐਂਡ ਰੂਲ ਵਾਲੀ ਪੋਲਿਟਿਕਸ, ਇਹ ਤੋਂ ਤੁਸੀਂ ਬਾਜ਼ ਆ ਜਾਓ, ਨਹੀਂ ਤਾਂ ਲੋਕ ਇਹਦਾ ਸਖਤ ਤੋਂ ਸਖਤ, ਜਲਦ ਤੋਂ ਜਲਦ ਇਹਦਾ ਜਵਾਬ ਦੇਣਗੇ। ਅਖੀਰ ਵਿੱਚ ਮੈਂ ਕਹੂੰਗਾ ਕਿ ਇਹ ਕਿਸੇ ਅਫਸਰ ਤੇ ਜਾਂ ਕਿਸੇ ਵਿਅਕਤੀ ਤੇ ਦੀ ਗੱਲ ਨਹੀਂ ਹੈਗੀ, ਉਹਨਾਂ ਤੇ ਹਮਲਾ ਨਹੀਂ ਹੈਗਾ, ਇਹ ਹਮਲਾ ਸਾਡੇ ਸੰਵਿਧਾਨ ਤੇ ਹੈਗਾ, ਸਾਡੇ ਇੰਸਟੀਟਿਊਸ਼ਨ ਤੇ ਹੈਗਾ, ਸਾਡੀ ਡੈਮੋਕ੍ਰੇਸੀ ਤੇ ਹੈਗਾ। ਧੰਨਵਾਦ ਜੀ।
ਡਾਕਟਰ ਸਾਹਿਬ, ਅਹ ਜਦੋਂ ਤੁਸੀਂ ਉਹ ਗੱਲ ਕੀਤੀ ਹੈ ਇੰਸੀਡੈਂਟ ਦੀ, ਚਾਹੇ ਉਹ ਅਹ, ਹਰਿਆਣਾ ਦਾ ਇੰਸੀਡੈਂਟ ਹੋਵੇ, ਅਹ, ਚਾਹੇ ਤੁਸੀਂ ਸਕੂਲ ਦੀ ਗੱਲ ਕੀਤੀ, ਲੇਕਿਨ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਇਹ ਚੀਜ਼, ਇਹ ਜਿਹੜਾ ਵਿਤਕਰਾ ਇਹ ਕਾਸਟ ਨੂੰ ਲੈ ਕੇ ਮੇਨ ਦੇਖਿਆ ਗਿਆ?
ਜੀ,
ਦੂਸਰੀ ਗੱਲ ਤੇ ਤੁਹਾਡੀ ਪਾਰਟੀ ਇਸ ਤੇ ਕੀ ਐਕਸ਼ਨ ਲੈ ਕੇ, ਕਿਉਂਕਿ ਪ੍ਰੈਸ ਕਾਨਫਰੰਸ ਤੁਸੀਂ ਕਰ ਦਿੱਤੀ ਹੈ, ਲੱਗਦਾ ਨਹੀਂ ਇਹ ਚੀਜ਼ ਜਨ ਜਨ ਤੱਕ ਪਹੁੰਚਾਉਣ ਲਈ ਤੁਹਾਨੂੰ ਆਪਾਂ ਨੂੰ ਜਾਂ ਤੁਹਾਨੂੰ ਜਾਂ ਪਾਰਟੀ ਨੂੰ ਰੋਡ ਤੇ ਹੋਣਾ ਚਾਹੀਦਾ?
ਜੀ। ਨਹੀਂ, ਬਿਲਕੁਲ। ਦੇਖੋ ਜੀ, ਜਦੋਂ ਆਨਰੇਬਲ ਚੀਫ ਜਸਟਿਸ ਸਾਹਿਬ ਦਾ ਜੋ ਇੰਸੀਡੈਂਸ ਹੋਇਆ ਤੇ ਕਾਫੀ ਸੋਸ਼ਲ ਮੀਡੀਆ ਤੇ ਇਸ ਨੂੰ ਫੈਲਾਇਆ ਗਿਆ, ਮਤਲਬ ਕਿ ਇਸ ਨੂੰ ਗਲਤ ਤਰੀਕੇ ਨਾਲ, ਕੀ ਕਹਿੰਦੇ, ਕਈਆਂ ਨੇ ਇੱਥੇ ਬਹੁਤ ਹੱਲਾਸ਼ੇਰੀ ਵੀ ਦਿੱਤੀ। ਜਿਸ ਬੰਦੇ ਨੇ ਕੰਮ ਕੀਤਾ, ਉਹ ਵਕੀਲ ਸਾਹਿਬ ਜਿਹੜੇ ਸੀ ਕਿਸ਼ੋਰ ਸਾਹਿਬ, ਉਹਨਾਂ ਨੇ ਕਾਫੀ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ। ਪਰ ਸਾਡੀ ਪਾਰਟੀ ਨੇ, ਸਾਡੀ ਸਰਕਾਰ ਨੇ, ਜਿਨ੍ਹਾਂ ਨੇ ਇਸ ਇਸ ਮੁੱਦੇ ਨੂੰ ਸੋਸ਼ਲ ਮੀਡੀਆ ਤੇ ਮੀਡੀਆ ਤੇ ਗਲਤ ਤਰੀਕੇ ਨਾਲ ਸਪਰੈਡ ਕੀਤਾ ਜਾਂ ਫੈਲਾਇਆ ਜਾਂ ਨਿਊਜ਼ ਦਿੱਤੀ, ਉਹਨਾਂ ਤੇ ਸਖਤ ਕਾਰਵਾਈ ਕੀਤੀ ਹੈ। ਉਹਨਾਂ ਤੇ ਐਫ I R lodge ਵੀ ਹੋਈ ਹੈ। ਤੁਹਾਨੂੰ ਪਤਾ ਹੋਣਾ, ਕੁਝ ਯੂਟਿਊਬਰ ਸੀਗੇ, ਕੁਝ ਬਲੌਗਰ ਸੀ, ਉਹਨਾਂ ਤੇ ਸਾਡੀ ਸਰਕਾਰ ਨੇ ਉਹ 'ਤੇ ਐਫ I R ਵਿੱਚ ਦਰਜ ਕਰਾਈ ਆ ਕਿ ਅਸੀਂ ਨਹੀਂ ਚਾਹੁੰਦੇ ਕਿ ਇਹ ਅੱਗ ਸਮਾਜ ਵਿੱਚ, ਇਹ ਅੱਗ ਪੂਰੇ ਪੰਜਾਬ ਵਿੱਚ ਇੱਦਾਂ ਦੀ ਫੈਲੇ, ਨਫ਼ਰਤ ਜਿਹੜੀ ਅੱਗ ਹੈਗੀ ਉਹ ਫੈਲਾਈ ਜਾਵੇ।
ਜਦੋਂ ਤੁਸੀਂ ਪੋਸਟਮਾਰਟਮ ਦੀ ਗੱਲ ਕੀਤੀ, ਉਹਦੇ 'ਚ ਇਹ ਵੀ ਗੱਲ ਆਈ ਹੈ ਵੀ ਕਿਤੇ ਨਾ ਕਿਤੇ ਲੇਡੀ ਲੜਕੀ ਉਹਦੀ ਖਰੇ ਫੋਰਨ ਰਹਿੰਦੀ ਹੈ, ਤਾਂ ਮੇਬੀ ਉਹਦੇ ਕਰਕੇ ਪੋਸਟਮਾਰਟਮ ਨਹੀਂ ਕਰਵਾਇਆ ਜੀ।
ਨਹੀਂ, ਹਾਂ, ਇੱਕ ਲੜਕੀ ਇੱਥੇ, ਇੱਕ ਲੜਕੀ ਬਾਹਰ ਹੈਗੀ, ਮੈਡਮ ਉਹਨਾਂ ਦੇ ਆ ਚੁੱਕੇ ਨੇ। ਬਟ ਉਹਨਾਂ ਦੀ ਪਰਿਵਾਰ ਦੀ ਮੰਗ ਸੀ ਕਿ ਜਿੰਨੇ ਚਿਰ ਕੋਈ ਸਖਤ ਕਾਰਵਾਈ ਨਾ ਹੁੰਦੀ ਹੋਵੇ, ਅਸੀਂ ਆਪਾਂ ਉਹਨਾਂ ਚਿਰ ਆਪਾਂ ਸ਼ਾਇਦ ਸ਼ਾਇਦ ਮੈਂ ਖਿਆਲ ਈਵਨਿੰਗ 'ਚ ਉਹ ਅੱਜ ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਉਹ ਪੋਸਟਮਾਰਟਮ ਕਰਵਾਉਣਗੇ। ਜੀ।
ਸਰ ਸਰ ਜਿਹੜੇ ਜੱਜ ਸਾਹਿਬ ਦੇ ਨਾਲ ਇਦਾਂ ਦੇ ਮਤਲਬ ਵਤੀਰਾ ਵਰਤਿਆ ਗਿਆ ਹੈ, ਕੀ ਤੁਹਾਨੂੰ ਲੱਗਦਾ ਨਹੀਂ ਵੀ ਸਰਕਾਰ ਫੈਸਲਿਆਂ ਤੇ ਵੀ ਕਿਸੇ ਤਰ੍ਹਾਂ ਦੇ ਕੋਈ ਫੈਸਲੇ ਆਉਂਦੇ ਹੋਵੇ, ਉਹਨਾਂ ਤੇ ਉਹਨਾਂ ਨੂੰ ਵੀ ਪ੍ਰਭਾਵਿਤ ਕਰਦੀ ਹੋਵੇ, ਪ੍ਰੈਸ਼ਰਾਈਜ਼ ਕਰਦੀ ਹੋਵੇ ਕੋਰਟ ਵਿੱਚ?
ਜੀ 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 ਬਿਲਕੁਲ।
ਜਿਹੜੀਆਂ ਉੱਪਰ ਉੱਚ, ਹਾਂਜੀ।
ਦੇਖੋ ਜੀ, ਜਿਸ ਤਰ੍ਹਾਂ ਦਾ ਦਿੱਲੀ ਸਰਕਾਰ ਦਾ ਜਾਂ ਕੇਂਦਰ ਸਰਕਾਰ ਦਾ ਪੋਸਟ ਇੰਸੀਡੈਂਸ ਜੋ ਉਹਨਾਂ ਦਾ ਬਿਹੇਵੀਅਰ ਹੈਗਾ, ਜੋ ਉਹਨਾਂ ਦਾ ਵਤੀਰਾ ਹੈਗਾ, ਕਿ ਉਹ ਤਾਂ ਮੈਂ ਸਮਝਦਾ ਕਿ ਇਸ ਨੂੰ ਉਹ ਖਤਮ ਕਰਨਾ ਚਾਹੁੰਦੇ ਮਸਲੇ ਨੂੰ। ਉਹ 'ਤੇ ਕੋਈ ਨਾ ਕੋਈ ਸਖਤ ਕਾਰਵਾਈ ਹੋਈ ਹੈ, ਨਾ ਅੱਗੇ ਕੋਈ ਡਿਸਕਸ਼ਨ ਹੋਈ ਹੈ, ਨਾ ਕੋਈ ਉਹ 'ਤੇ ਕੋਈ ਇੱਦਾਂ ਦਾ ਕੋਈ ਬੈਠ ਕੇ ਕੋਈ ਡਿਬੇਟ ਹੋਈ ਹੈਗੀ ਆ। ਅਤੇ ਡੈਫੀਨੇਟਲੀ ਸਰਕਾਰ ਦਾ ਕਿਤੇ ਨਾ ਕਿਤੇ ਇਹਦੇ ਪਿੱਛੇ ਕੋਈ ਨਾ ਕੋਈ ਹੱਥ ਹੋਊਗਾ ਕਿ ਇਹਨੂੰ ਕਿਸ ਤਰ੍ਹਾਂ ਅਸੀਂ ਆਪਾਂ ਸਮਾਜਵਾਦ ਜਿਹੜੀ ਹੈਗਾ ਵਿਤਕਰਾ ਜਾਂ ਇਨਡਿਫਰੈਂਸ ਹੈਗੀ ਆ, ਕਾਸਟਿਜ਼ਮ, ਕਮਿਊਨਿਜ਼ਮ ਨੂੰ ਅਸੀਂ ਆਪਾਂ ਨੂੰ ਅੱਗੇ ਉਹਦੇ ਵਿੱਚ ਪਾੜ ਪਾਈਏ ਆਪਾਂ।
ਡਾਕਟਰ ਸਾਹਿਬ
ਕਿਤੇ ਨਾ ਕਿਤੇ ਜੱਜ ਸਾਹਿਬ ਵੀ ਪ੍ਰੈਸ਼ਰਾਈਜ਼ ਜਾਂ ਲੱਗਦਾ ਵੀ ਪ੍ਰੈਸ਼ਰਾਈਜ਼ ਹੋਏ ਹੋਊਗੇ ਵੀ ਇਸ ਤਰੀਕੇ ਦਾ।
ਨਹੀਂ, ਦੇਖੋ ਜੀ, ਉਹ ਉਹਨਾਂ ਦੀ ਮੈਂ ਕਹੂੰਗਾ ਕਿ ਮਹਾਨਤਾ ਆ, ਦਰਿਆ ਦਿਲੀ ਹੈਗੀ ਆ ਕਿ ਉਹਨਾਂ ਨੇ ਖੁਦ ਬਿਆਨ ਦਿੱਤਾ ਕਿ ਮੈਂ ਕੋਈ ਜਿਸ ਬੰਦੇ ਨੇ, ਜਿਸ ਸ਼ਖਸ ਨੇ ਵੀ ਇਹ ਕਾਰਵਾਈ ਕੀਤੀ ਆ, ਮੈਂ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਚਾਹੁੰਦਾ ਹੈਗਾ ਜੀ।
ਜੇ ਅਹ, ਡਾਕਟਰ ਸਾਹਿਬ, ਤੁਸੀਂ ਕਹਿੰਦੇ ਕਿ ਦਿੱਲੀ ਦੀ ਸਰਕਾਰ ਉਹ ਕਾਰਵਾਈ ਨਹੀਂ ਕਰ ਰਹੀ ਉਸ ਸ਼ਖਸ ਤੇ, ਦੂਜੇ ਪਾਸੇ ਪ੍ਰਧਾਨ ਮੰਤਰੀ ਜਿਹੜੇ ਨਰਿੰਦਰ ਮੋਦੀ ਨੇ, ਉਹ ਜੱਜ ਸਾਹਿਬ ਦੇ ਨਾਲ ਫੋਨ ਤੇ ਗੱਲਬਾਤ ਵੀ ਕਰਦੇ ਨੇ, ਨਿੰਦਾ ਵੀ ਕਰਦੇ ਨੇ ਇਸ ਅਹ, ਘਟਨਾ ਦੀ।
ਜੀ, ਕੀਤੀ ਗੱਲਬਾਤ।
ਤਾਂ ਆਪਾਂ ਕਹਿ ਸਕਦੇ ਕਿ ਤੁਹਾਡੇ ਕਹਿਣ ਮੁਤਾਬਕ ਕਿ ਜਿਹੜੀ ਉਹ ਸਰਕਾਰ ਆ, ਕੇਂਦਰ ਸਰਕਾਰ ਹੈ, ਉਹ ਦੋਹਰੇ ਮਾਪਦੰਡ ਅਪਣਾ ਰਹੀ ਹੈ ਜੀ, ਇੱਕ ਪਾਸੇ ਕਾਰਵਾਈ ਨਾ ਕਰਕੇ ਦੂਜੇ ਪਾਸੇ ਉਹਨਾਂ ਤੇ ਘਟਨਾ ਦੀ ਨਿੰਦਾ ਕਰਕੇ ਪੀਐਮ ਸਾਹਿਬ ਨਾਲ ਫੋਨ ਤੇ ਗੱਲਬਾਤ ਕਰ।
ਜੀ ਬਿਲਕੁਲ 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 ਬਿਲਕੁਲ। ਦੇਖੋ ਜੀ, Honourable Chief Justice of India ਇੱਕ ਮਾੜੀ ਮੋਟੀ ਕੋਈ ਪੋਸਟ ਨਹੀਂ ਹੈਗੀ। ਇਹ ਉਹਨਾਂ ਦਾ ਮਨ ਸੀ ਜਾਂ ਸੋਚ ਵਧੀਆ ਸੀਗਾ ਕਿ ਉਹ ਨਹੀਂ ਚਾਹੁੰਦੇ, ਪਰ ਜੋ ਉਹ 'ਤੇ ਬਣਦੀ ਹੈ ਕਾਨੂੰਨ ਦੇ ਮੁਤਾਬਕ ਜੋ ਕਾਰਵਾਈ ਬਣਦੀ ਉਹ ਤਾਂ ਹੋਣੀ ਚਾਹੀਦੀ ਹੈਗੀ, ਸਰਕਾਰ ਨੂੰ ਕਰਾਉਣੀ ਚਾਹੀਦੀ ਹੈ। ਹਾਲਾਂਕਿ ਜੋ ਨਿਊਜ਼ 'ਚ ਆਈ ਹੈ ਕਿ ਮੇਰਾ ਖਿਆਲ ਹੈ ਕਿ ਕਰਨਾਟਕਾ 'ਚ ਇੱਕ ਐਫ ਆਈ ਆਰ ਹੋਈ ਆ, ਉਹ ਵੀ ਜ਼ੀਰੋ ਐਫ ਆਈ ਆਰ ਹੋਈ ਆ, ਪਰ ਇੰਸੀਡੈਂਸ ਦਿੱਲੀ ਤੋਂ ਬਾਹਰ ਹੋਇਆ ਅਤੇ ਇਸੇ ਕਰਕੇ ਉੱਥੇ ਹੋਈ, ਪਰ ਦਿੱਲੀ 'ਚ ਨਹੀਂ ਮੈਨੂੰ ਕੋਈ ਨਿਊਜ਼ ਜਾਂ ਖਬਰ ਹੈ ਕਿ ਕੋਈ ਐਫ ਆਈ ਆਰ ਉਹਨਾਂ 'ਤੇ ਕਿੱਦਾਂ ਦੀ ਹੋਈ ਹੈ, ਕਾਰਵਾਈ ਹੋਈ ਹੈ।
ਡਾਕਟਰ ਸਾਹਿਬ, ਅੱਜ ਇੱਕ ਬਾਗਪੁਰ ਦੇ ਵਿੱਚ ਇੱਕ ਘਟਨਾ ਵਾਪਰੀ ਹੈ, ਇੱਕ ਪ੍ਰਵਾਸੀ ਵੱਲੋਂ ਇੱਕ ਅਪ- ਚਲੋ ਇਹ ਵੀ ਇੱਕ ਇਸ਼ੂ ਬਣਿਆ ਹੋਇਆ ਜੀ, ਇੱਕ ਅਪਾਹਿਜ ਬੱਚੇ ਦੇ ਨਾਲ ਉਹਦੇ ਨਾਲ ਰੇਪ ਕੁਕਰਮ ਕਰਨ ਦੀ ਕੋਸ਼ਿਸ਼ ਕੀਤੀ ਗਈ।
ਚਲੋ ਉਹ ਅਲੱਗ ਕਰ ਲਈ ਇਹ ਤਾਂ ਜੀ। ਕੀ ਹੈਗਾ?
ਹਾਲਾਂਕਿ ਪਿੰਡ ਵਾਸੀਆਂ ਨੇ ਮੌਕੇ ਤੇ ਫੜ ਲਿਆ ਉਹਨੂੰ, ਰੱਸੀਆਂ ਦੇ ਨਾਲ ਬੰਨ੍ਹ ਵੀ ਲਿਆ, ਪਰ ਲੋਕਾਂ ਦੇ ਵਿੱਚ ਇਸ ਗੱਲ ਦਾ ਰੋਸ ਹੈ, ਕਹਿੰਦੇ ਆਲੇ ਦੁਆਲੇ, ਕਹਿੰਦੇ ਬਾਗਪੁਰ ਦੇ ਵਿੱਚ ਤੇਰਾਂ ਤੋਂ ਚੌਦਾਂ ਦੇ ਕਰੀਬ ਜਿਹੜੇ ਉਹ ਅਹ, ਫੈਕਟਰੀਆਂ ਲੱਗੀਆਂ ਹੋਈਆਂ ਨੇ, ਜਿਹਨਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪ੍ਰਵਾਸੀ ਨੇ ਜੀ।
ਹਾਂ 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 ਹਾਂ
ਉਹਨਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ, ਕੋਈ ਕੁਛ ਨਹੀਂ, ਇੱਦਾਂ ਕਹਿੰਦੇ ਕੁਛ ਵੀ ਹੋ ਸਕਦਾ ਫਿਰ ਇੱਥੇ, ਕਿਉਂਕਿ ਜੇ ਉੱਥੇ, ਹਾਂਜੀ, ਜੇ ਉੱਥੇ
ਹੂੰ ਇਹ ਅੱਜ ਦਾ ਇੰਸੀਡੈਂਸ ਹੈ? ਅੱਛਾ ਅੱਛਾ ਅੱਛਾ,
ਅੱਜ ਦੀ ਗੱਲ ਅੱਜ ਦੀ ਗੱਲ।
ਪੁਲਿਸ ਨਾ ਪਹੁੰਚਦੀ ਤਾਂ ਸ਼ਾਇਦ ਹਾਲਾਤ ਉੱਥੇ ਕੋਈ ਕੁਛ ਖਰਾਬ ਹੋ ਸਕਦੇ ਸੀਗੇ ਜੀ।
ਓਕੇ। ਨਹੀਂ, ਜਿਹੜਾ ਵੀ ਇਹ ਹਰਕਤ ਕਰਦਾ, ਜਿਹੜਾ ਵੀ ਇਹ ਕੰਮ ਕਰਦਾ, ਉਹ ਪਹਿਲਾਂ ਵੀ ਹੁਸ਼ਿਆਰਪੁਰ ਸਾਡੇ ਇੰਸੀਡੈਂਸ ਹੋਇਆ, ਮਤਲਬ ਕਿ ਅਸੀਂ ਨਹੀਂ ਚਾਹੁੰਦੇ ਕਿ ਦੁਬਾਰਾ ਇਹੋ ਜਿਹਾ ਇੰਸੀਡੈਂਸ ਕਿਸੇ ਵੀ ਬੱਚੇ, ਕਿਸੇ ਵੀ ਸ਼ਹਿਰ ਇੱਦਾਂ ਦਾ ਹੋਵੇ। ਜੇ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ ਇਸ ਸੋਚ ਦੇ ਸਾਡੇ ਏਰੀਏ 'ਚ ਹੈਗੇ, ਅਸੀਂ ਚਾਹਾਂਗੇ ਅਸੀਂ ਆਪਾਂ ਸਾਰਿਆਂ ਦੀ ਐਟਲੀਸਟ ਹੁਸ਼ਿਆਰਪੁਰ ਜ਼ਿਲ੍ਹੇ ਦੀ ਵੈਰੀਫਿਕੇਸ਼ਨ ਕਰਾਈ ਜਾਵੇ, ਉਹਨਾਂ ਦਾ ਰਿਕਾਰਡ ਚੈੱਕ ਕੀਤਾ ਜਾਵੇ ਅਤੇ ਜੇ ਇੱਦਾਂ ਦੀ ਗੱਲ ਹੈਗੀ ਤਾਂ ਉਹ 'ਤੇ ਅਸੀਂ ਆਪਾਂ ਸਖਤ ਐਕਸ਼ਨ ਲੈਂਦੇ ਹੋਏ ਅਸੀਂ ਬਹੁਤ ਕਾਰਵਾਈ ਕਰਾਵਾਂਗੇ।
ਕਿਉਂਕਿ ਇਕੱਲੇ ਬਾਗਪੁਰ ਦੇ ਵਿੱਚ ਹੀ ਚੌਦਾਂ ਫੈਕਟਰੀਆਂ, ਜੋ ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਸਰਪੰਚ ਦੇ ਕਿ ਚਾਰ ਤੋਂ ਪੰਜ ਹਜ਼ਾਰ ਜਿਹੜਾ ਪ੍ਰਵਾਸੀ ਇਹਨਾਂ ਫੈਕਟਰੀਆਂ ਦੇ ਵਿੱਚ ਕਹਿੰਦੇ ਬਾਗਪੁਰ ਦੇ ਵਿੱਚ।
ਨਹੀਂ ਕਰਾਉਂਦੇ, ਵੈਰੀਫਿਕੇਸ਼ਨ ਕਰਾਉਂਦੇ ਫਿਰ ਮੇਰੇ ਖਿਆਲ ਕੁਛ ਪਿੰਡਾਂ ਸ਼ੁਰੂ ਵੀ ਹੋ ਚੁੱਕੀ ਆ। ਇਹ 'ਚ ਵੀ ਆਪਾਂ ਥੋੜ੍ਹਾ ਜਿੱਥੇ ਫੈਕਟਰੀਜ਼ ਜ਼ਿਆਦਾ ਹੈਗੀਆਂ ਅਤੇ ਉੱਥੇ ਵੈਰੀਫਿਕੇਸ਼ਨ ਕਰਾਉਂਦੇ। ਅਤੇ ਮੈਂ ਇਹ ਵੀ ਚਲੋ ਹੁਣ ਅਸੀਂ ਸਾਰੇ ਇਕੱਠੇ ਹੈਗੇ ਹਾਂ, ਸਾਡੇ ਇਕੱਲੇ ਸਾਡਾ ਮਸਲਾ ਨਹੀਂ, ਸਾਰਿਆਂ ਦਾ ਸਾਂਝਾ ਮਸਲਾ ਹੈਗਾ ਇਹ। ਅਤੇ ਮੈਂ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ ਕਿ ਜੇ ਅਸੀਂ ਕਿਸੇ ਨੂੰ ਕਿਰਾਏ 'ਤੇ ਮਕਾਨ ਵੀ ਦਿੰਦੇ ਹਾਂ, ਚਾਹੇ ਪੰਜਾਬੀ ਕਿਉਂ ਨਾ ਹੋਵੇ, ਚਾਹੇ ਪ੍ਰਵਾਸੀ ਕਿਉਂ ਨਾ ਹੋਵੇ, ਉਹਦੀ ਐਟਲੀਸਟ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਹੋਣੀ ਚਾਹੀਦੀ ਹੈਗੀ। ਅਤੇ ਅਸੀਂ ਜੇ ਫੈਕਟਰੀ ਵਾਲੇ ਜਿਹੜੇ ਮਾਲਕ ਸਾਡੇ ਹੈਗੇ ਆ ਜਾਂ ਰੋਜ਼ਗਾਰ ਵੀ ਦਿੰਦੇ ਹੈਗੇ ਆ, ਉਹ ਵੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਕਿ ਇੰਪਲੋਏ ਕਰਨ ਤੋਂ ਪਹਿਲਾਂ ਜਿਹੜੀ ਵੀ ਹੈਗੀ ਉਹ ਉਹ ਉਹਦੀ ਵੈਰੀਫਿਕੇਸ਼ਨ ਇੱਕ ਵਾਰੀ ਜ਼ਰੂਰ ਕਰਾਉਣ। ਜੀ
ਸਰ, ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈ ਜੀ, ਅ, ਸੁਰੱਖਿਆ ਏਜੰਸੀਆਂ ਨੇ ਜਿਹੜਾ ਹੈ ਪੰਜਾਬ ਤੇ ਅ, ਅੱਤਵਾਦੀ ਹਮਲੇ ਦਾ ਅਲਰਟ ਜਾਰੀ ਕੀਤਾ ਹੈ, ਤੁਸੀਂ ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਜੀ ਮੈਂ ਕਹੂੰਗਾ ਕਿ ਪੰਜਾਬ ਸਰਕਾਰ, ਸਾਡੇ ਸੀ ਐਮ ਸਾਹਿਬ ਭਗਵੰਤ ਸਰਦਾਰ ਭਗਵੰਤ ਸਿੰਘ ਮਾਨ ਜੀ ਹਰ ਵੇਲੇ ਦਿਨ ਰਾਤ ਪੰਜਾਬ ਪੰਜਾਬੀ ਦੀ ਸੁਰੱਖਿਆ ਲਈ ਜੋ ਵੀ ਉਹ ਫੈਸਲਾ ਲੈਣਗੇ, ਜੋ ਵੀ ਉਹ ਡਿਸੀਜਨ ਲੈਣਗੇ, ਉਹ ਲੈ ਰਹੇ ਨੇ ਅਤੇ ਅੱਗੇ ਵੀ ਲੈਂਦੇ ਰਹਿਣਗੇ। ਅਤੇ ਪੰਜਾਬ ਅਤੇ ਪੰਜਾਬੀਆਂ ਦੀ ਸੁਰੱਖਿਆ, ਸਿਕਿਉਰਿਟੀ ਸਾਡਾ ਜਿਹੜਾ ਹੈਗਾ ਪ੍ਰਾਇਮਰੀ ਮੋਟਿਵ ਹੈਗਾ।
ਸਰ, ਅਵਾਰਾ ਪਸ਼ੂਆਂ ਦਾ ਬੜਾ ਵੱਡਾ ਮੁੱਦਾ ਹੈ, ਕਿਉਂਕਿ ਇਹ ਪਿੱਛੇ ਅ, ਜਮੀਂਦਾਰ ਜੀ ਦਾ ਜਿਹੜਾ ਦੇਹਾਂਤ ਹੋਇਆ ਹੈ, ਉਸ ਨੂੰ ਲੈ ਕੇ ਕਿਸ ਤਰੀਕੇ ਦਾ ਜਿਹੜਾ ਸਰਕਾਰ ਵੱਲੋਂ ਕੋਈ ਕਿਸ ਤਰੀਕੇ ਦਾ ਕੋਈ ਕਾਰਵਾਈ ਵਗੈਰਾ ਪਸ਼ੂਆਂ ਦੇ ਲਈ ਕੋਈ ਅ, ਹੁਣ ਜਿਹੜੀ, ਕਿਉਂਕਿ ਅਵਾਰਾ ਪਸ਼ੂ ਬਹੁਤ ਘੁੰਮ ਰਹੇ ਆ, ਤੁਹਾਡੇ ਇੱਥੇ ਨਜ਼ਦੀਕ ਹੀ ਹੈ ਕਾਫੀ ਜਿਹੜੇ।
ਜੀ। ਹੂੰ ਹੂੰ ਜੀ। ਨਹੀਂ, ਸਹੀ ਗੱਲ ਆ। ਅਤੇ ਚਲੋ ਤੁਸੀਂ ਹੁਣ ਇਸ 'ਤੇ ਗੱਲ ਕੀਤੀ, ਡਿਪਾਰਟਮੈਂਟ ਵੀ ਸਾਡਾ ਹੀ ਹੈਗਾ, ਲੋਕਲ ਬੋਡੀਜ਼ ਹੈਗਾ, ਸਾਡੇ ਅੰਡਰ ਹੀ ਆਉਂਦਾ ਹੈਗਾ। ਅਤੇ ਅਸੀਂ ਇਹ 'ਤੇ ਆਪਾਂ ਇੱਕ ਕੱਲ੍ਹ ਉਹਦਾ ਚਲੋ ਹੁਣ ਤੁਸੀਂ ਡਿਸਕਸ ਕੀਤਾ ਕਿ ਅਸੀਂ ਕੱਲ੍ਹ ਇੱਕ ਵਰਚੁਅਲ ਮੀਟਿੰਗ ਵੀ ਸਾਰੇ ਸਾਡੇ ਜਿੰਨੇ ਵੀ ਕਮਿਸ਼ਨਰ ਸਾਹਿਬਾਨ ਪਹਿਲਾਂ ਕਾਰਪੋਰੇਸ਼ਨ ਤੋਂ ਸ਼ੁਰੂ ਕਰ ਰਹੇ ਹੈਗੇ ਆਪਾਂ, ਅਤੇ ਅਸੀਂ ਉਹਨਾਂ ਕੋਲ ਡਾਟਾ ਮੰਗਵਾਇਆ ਹੋਇਆ ਸਾਰਾ। ਸਾਡੇ ਕੋਲ ਹਰੇਕ ਕਾਰਪੋਰੇਸ਼ਨ 'ਚ ਤਕਰੀਬਨ ਸਾਡੇ ਕੋਲ ਤੇਰ੍ਹਾਂ ਕਾਰਪੋਰੇਸ਼ਨ ਹੈਗੀ, ਉਹਨਾਂ 'ਚ ਕਿੰਨੀਆਂ ਗਊਸ਼ਾਲਾ ਹੈਗੀਆਂ ਜ਼ਿਲ੍ਹਿਆਂ 'ਚ ਉਸ ਏਰੀਏ 'ਚ, ਅਤੇ ਉਹ 'ਚ ਅਸੀਂ ਆਪਾਂ ਕਿੰਨੇ ਹੋਰ ਜਿਹੜੇ ਸਾਡੇ ਪਸ਼ੂ ਧਨ ਜਾਂ ਗਊ ਹੈਗੇ, ਅਸੀਂ ਉਹਨੂੰ ਆਪਾਂ ਐਡਜਸਟ ਕਰਾ ਸਕਦੇ ਹਾਂ। ਅਤੇ ਸਾਡੀ ਕੋਸ਼ਿਸ਼ ਹੈਗੀ ਕਿ ਜਿੰਨੇ ਵੀ ਸੜਕ 'ਤੇ ਅਵਾਰਾ ਪਸ਼ੂ ਹੈਗੇ ਆ, ਉਹਨਾਂ ਨੂੰ ਅਸੀਂ ਆਪਾਂ ਗਊਸ਼ਾਲਾ 'ਚ ਆਪਾਂ ਰੱਖੀਏ ਆਪਾਂ। ਅਤੇ ਕੋਈ ਮੈਂ ਕਹੂੰਗਾ ਕਿ ਹਰੇਕ ਤਕਰੀਬਨ ਵਿਲੇਜ ਕਾਊ ਸੈਸ 'ਚ ਆਉਂਦਾ, ਕੋਈ ਪੈਸੇ ਦੀ ਘਾਟ ਨਹੀਂ ਹੈ, ਸਿਰਫ ਮੈਨੇਜਮੈਂਟ ਦੀ ਲੋੜ ਹੈਗੀ। ਅਸੀਂ ਉਸ ਵੱਲ ਤੁਰੇ ਹੋਏ ਹਾਂ ਅਤੇ ਉਮੀਦ ਆ ਕਿ ਅਸੀਂ ਜਿੰਨੇ ਵੀ ਅਵਾਰਾ ਪਸ਼ੂ ਹੈਗੇ ਆਪਾਂ ਕਾਰਪੋਰੇਸ਼ਨ ਸ਼ੁਰੂ ਕਰਕੇ ਅਸੀਂ ਆਪਾਂ ਕਮੇਟੀਆਂ ਵੱਲ ਵੀ ਤੁਰ ਕੇ ਆਪਾਂ ਉਹਨਾਂ ਨੂੰ ਫਰੀ ਕਰਾ ਦਾਂਗੇ।
ਡਾਕਟਰ ਸਾਹਿਬ, ਇੱਕ ਹੋਰ ਇਹਦੇ ਨਾਲ।
ਪਿਆਰ ਨਾਲ ਮੁਹੱਬਤ ਨਾਲ ਗੱਲਬਾਤ ਮੰਨ ਜਾਂਦੇ ਹੈਗੇ ਸਰਕਾਰ ਦੇ ਇਹਦਾ ਮੁਤਾਬਕ ਚੱਲਣਗੇ, ਕੰਮ ਕਰਨਗੇ, ਕਿਉਂਕਿ ਇਹਦੇ ਵਿੱਚ ਦੇਖੋ ਹੁਣ ਜੇ ਜਾਨਵਰ ਮੂਹਰੇ ਆ ਗਿਆ, ਉਹਨੇ ਇਹ ਨਹੀਂ ਦੇਖਣਾ ਕੌਣ ਆ ਮੂਹਰੇ, ਕੋਈ ਵੀ ਬੰਦਾ ਆ ਗਿਆ, ਉਹਦੀ ਜਾਨ ਬੜੀ ਕੀਮਤੀ ਹੈਗੀ ਆ ਤੇ ਜ਼ਰੂਰ ਇਹ 'ਤੇ ਅਸੀਂ ਆਪਾਂ ਇਹਦਾ ਹੱਲ ਕਰਾਂਗੇ।
ਡਾਕਟਰ ਸਾਹਿਬ, ਇੱਕ
ਧੰਨਵਾਦ। ਦੱਸੋ ਜੀ।
ਨਗਰ ਨਿਗਮ ਤੁਹਾਡਾ ਮਹਿਕਮਾ, ਥੋੜ੍ਹੀ ਜਿਹੀ ਉਧਰ ਵੀ ਸਵੱਲੀ ਨਿਗਾਹ ਮਾਰੋ।
ਹੁਸ਼ਿਆਰਪੁਰ।
ਇੱਕ ਦੋ ਢਾਈ ਕਰੋੜ ਦਾ ਪ੍ਰੋਜੈਕਟ ਲਿਆ ਸੀ, ਉਹ ਪੂਰੀ ਤਰ੍ਹਾਂ ਫੇਲ ਹੋ ਗਿਆ ਜੀ। ਲੋਕਾਂ ਦੇ ਪੈਸੇ ਦੀ ਬਰਬਾਦੀ ਆ। ਸੀਵਰੇਜ ਬੋਰਡ ਵਾਲੇ ਨਗਰ ਨਿਗਮ ਵਾਲੇ ਤੇ ਗੱਲ ਸਿੱਟੀ ਜਾਂਦੇ ਆ, ਨਗਰ ਨਿਗਮ ਵਾਲੇ ਸੀਵਰੇਜ ਸੀਵਰੇਜ ਬੋਰਡ ਤੇ ਗੱਲ ਸਿੱਟੀ ਜਾਂਦੇ ਆ ਜੀ।
ਨਹੀਂ, ਮੈਂ ਮੋਰਲੇ ਹਫਤੇ ਮੀਟਿੰਗ ਕਰਦੇ ਬੈਠ ਕੇ ਆਪਾਂ ਕਰਾਂਗੇ ਸਲਾਹ। ਤੁਸੀਂ ਮੈਨੂੰ ਦੇ ਦਿਓ ਜੋ ਵੀ ਹੈਗਾ।
ਉਹ ਸਾਰੇ ਸੜਕਾਂ ਦਾ ਵੀ ਸਰ, ਸੜਕਾਂ ਦਾ ਵੀ
ਹਫਤੇ ਮੀਟਿੰਗ ਕਰਦੇ, ਤੁਸੀਂ ਮੈਨੂੰ ਪ੍ਰੋਬਲਮਸ
ਹੌਲੀ ਹੌਲੀ ਹੋਊਗਾ।
ਅਗਲੇ ਇਸ਼ੂ ਤੇ ਕਰ ਲਵਾਂਗੇ।
ਦੱਸ ਦਿਓ, ਮੈਂ ਕਰ ਦਿਆਂਗਾ।
ਹੌਲੀ ਹੁਣ ਕਦੋਂ ਹੋਣਾ? ਹੋਰ ਕਿੰਨਾ ਹੌਲੀ ਹੋਣਾ?
ਨਹੀਂ ਹੋ ਗਿਆ।
ਤਿੰਨ ਤਰ੍ਹਾਂ ਬਾਅਦ।
ਹੁਣ ਸਾਲ ਰਹਿ ਗਿਆ, ਹੁਣ ਹਾਲੇ ਵੀ ਹੌਲੀ।
ਸਾਲ ਦੇ।